ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਅੱਜ ਲੱਗੇ ਆ ਆਪਾਂ 77 ਦੀ ਪਨੀਰੀ ਰਲਾਉਣ। ਸਹੌਲੀ 77 ਝੋਨਾ ਲਾਉਣਾ ਉਰੇ। ਜਿਹੜੇ ਕਣਕ ਵਾਲੇ ਪਲਾਟ ਨੇ, ਉਹਨਾਂ ਲਈ ਆਪਾਂ ਨੇ ਪਹਿਲਾਂ ਉਦਣ ਜ਼ਮੀਨ ਵਾਹਤੀ ਤੀ ਤੇ ਪਹਿਲਾਂ ਰਾਤ ਪਾਣੀ ਛੱਡਿਆ ਤੀ, ਫਿਰ ਲਾਈਟ ਭੱਜ ਗਈ ਜਦ ਆਪਾਂ ਵਾਹੁੰਦੇ ਤੇ ਉਰੇ। ਪਨੀਰੀ ਆਪਾਂ ਕੱਲ੍ਹ ਚੱਕ ਲਿਆਏ ਤੀ, ਸੁਹਾਗਾ ਸਬੂਗਾ ਮਾਰ ਕੇ ਤਿਆਰ ਕਰਕੇ ਵੱਟ ਪਾ ਲਈ ਤੀ ਤੇ ਹੁਣ ਛੱਡਿਆ ਪਾਣੀ, ਭਰ ਕੇ ਫਿਰ ਮਾਰ ਆਉਂਦੇ ਆ ਛੱਟਾ। 77 ਝੋਨਾ ਲਾਉਣਾ। ਇਹ ਚਾਰ ਵਾਰ ਉਦਣ ਵਾਹਤੀ ਤੀ ਜਿੱਦਣ ਆਪਾਂ ਤੂੜੀ ਬਣਾਉਂਦੇ ਤੇ ਜਿੱਦਣ ਸਾਈਡਾਂ ਸੂਡਾਂ ਵਾਹੀਆਂ ਸੀਗੀਆਂ, ਤੇ ਦੋ ਵਾਰ ਕੱਲ੍ਹ ਵਾਹੀ। ਇੰਨੀ ਕੁ ਤੂੜੀ ਦੀਂਹਦੀ ਹੈ ਵਿੱਚ, ਵਿੱਚ ਰੋਲ ਰੋਲ ਤੀ ਵਾਹੀ ਆ ਕੱਲੀ ਤਵੀਆਂ ਨਾਲ, ਕੋਈ ਹਲ ਨਹੀਂ ਫੇਰਿਆ, ਕੋਈ ਰੂਟਰ ਨਹੀਂ ਫੇਰਿਆ। ਉਹ ਤੋਂ ਬਾਅਦ ਜੱਸੇ ਨੇ ਮਾਰਿਆ ਸੁਹਾਗਾ। ਇਹ ਨਹੀਂ ਪਤਾ ਦੋ ਵਾਰ ਮਾਰਿਆ, ਤਿੰਨ ਵਾਰ ਮਾਰਿਆ ਕਿ ਚਾਰ ਵਾਰ ਮਾਰਿਆ। ਮੈਂ ਕਿਹਾ ਸੁਹਾਗਾ ਮਾਰ ਦੇ, ਲੱਕੜ ਵਾਲਾ ਸੁਹਾਗਾ ਡੀਸੀ ਬਾਈ ਤੋਂ ਲਿਆ ਕੇ ਮਾਰਤਾ ਤੀ। ਤੇ ਆਪਾਂ ਲਾਗੇ ਤੇ ਆ ਪਲਾਟ ਵਾਹੁਣ। ਪਲਾਟ ਵਾਹ ਤੇ ਦੋ ਵਾਰ। ਹੁਣ ਇਹ ਅੱਜ ਇਹਨੂੰ ਧੁੱਪ ਲੱਗ ਜੂ, ਅੱਜ ਆ ਜਾਵੇ ਲੇਜ਼ਰ, ਚਾਹੇ ਕੱਲ੍ਹ ਨੂੰ ਆ ਜਾਵੇ ਜਾਂ ਪਰਸੋਂ ਨੂੰ ਆ ਜਾਵੇ। ਉਹ ਗਿਆ ਵਾ ਰਤਨੇੜੀ, 26-27 ਕਿੱਲੇ ਤੀ, ਕੱਲ੍ਹ ਦਾ ਗਿਆ ਵਾ। 8-9 ਕਿੱਲੇ ਕੱਢ ਕੱਢੇ ਹੋਣਗੇ ਮੈਨੂੰ ਲੱਗਦਾ, ਹੋ ਸਕਦਾ 10 ਕੱਢੇ ਹੋਣ। ਜੇ ਪਲਾਟ ਜ਼ਿਆਦੇ ਖਰਾਬ ਹੋਏ ਤਾਂ ਫਿਰ ਘੱਟ ਨਿਕਲਣਗੇ, ਜੇ ਪਲਾਟ ਸਹੀ ਹੋਏ ਤਾਂ ਫਿਰ ਵੱਧ ਨਿਕਲ ਜਾਂਦੇ ਨੇ। ਲੇਜ਼ਰ ਤੁਹਾਨੂੰ ਪਤਾ ਹੀ ਆ ਵੀ ਆਪਣਾ 10 ਫੁੱਟਾ ਵੱਡਾ ਏ। ਮੱਕੀ ਤੁਹਾਡੇ ਸਾਹਮਣੇ ਆ ਮਿੱਤਰੋ, ਉਰੇ ਛੱਲੀ ਬਹੁਤ ਸੋਹਣੀ ਲੱਗੀ ਆ ਤੇ ਬਾਕੀ ਆਪਾਂ ਨੇ ਐਦਾਂ ਹੀ ਤਰ ਕਰਕੇ ਰੱਖੀ ਆ ਮੱਕੀ, ਤਾਂ ਕਿਤੇ ਜਾ ਕੇ ਕੱਲਰ ਦੀ ਮੱਕੀ ਕਾਮਯਾਬ ਹੋਈ ਆ ਮਿੱਤਰੋ। ਨਹੀਂ ਲੋਕ ਇੱਥੇ ਮਖੌਲ ਕਰਦੇ ਤੇ ਵੀ ਇੱਥੇ ਕੱਲਰ 'ਚ ਮੱਕੀ ਨਹੀਂ ਹੁੰਦੀ। ਭਰ ਲਿਆ ਜੀ ਕਿਆਰਾ ਆਪਾਂ ਨੇ ਪਨੀਰੀ ਵਾਲਾ। ਇੰਨੀ ਕੁ ਜੰਮੀ ਹੋਈ ਆ, ਪੂਰੀ ਢਕੂਰ ਮਾਰੀ ਹੋਈ ਆ ਪੂਰੀ। ਸਾਰੀਆਂ ਬੋਰੀਆਂ 'ਚ। 70-72 ਕਿਲੋ ਬੀਜ ਆ 15-16 ਕਿੱਲਿਆਂ ਦਾ ਡੇਢ ਗੇੜ, ਜਿਹੜੇ ਕਣਕ ਵਾਲੇ ਪਲਾਟ ਨੇ।
ਹਾਂਜੀ ਕਿਸਾਨ ਭਰਾਵੋ, ਇੱਕ ਮੋਟਰ ਆਪਣੀ ਕਣਕ ਮੌਕੇ ਦੀ ਖਰਾਬ ਖੜ੍ਹੀ ਆ, ਅੱਜ ਉਹ ਲੱਗੇ ਆ ਪਾਉਣ। ਤੇ ਹੁਣ ਕੱਢਦੇ ਆ। ਜੀਰੀ ਮੌਕੇ ਦੀ ਹੈ ਨਾ, ਵੱਢਣ ਮੌਕੇ ਦੀ ਖੜ੍ਹੀ ਆ ਇਹ, ਜੀਰੀ ਵੱਢਣ ਮੌਕੇ ਦੀ। ਮਿੱਤਰੋ, ਚਹਿਲਾਂ ਵਾਲੇ ਵੀਰ ਪਹੁੰਚੇ ਹੋਏ ਨੇ ਤੇ ਇਹਨਾਂ ਦਾ ਪਿੰਡ 'ਚ ਇਹ ਕੰਮ ਆ, ਬਹੁਤ ਸਾਫ ਸੁਥਰਾ ਕੰਮ ਆ। ਆਪੇ ਜੀਪ ਮਗਰ ਲੈ ਕੇ ਆਉਂਦੇ ਨੇ ਆਹ ਮਸ਼ੀਨ ਤੇ ਮੋਟਰ ਕੱਢ ਕੇ ਲੈ ਜਾਂਦੇ ਨੇ, ਬੰਨ੍ਹਦੇ ਨੇ, ਸਭ ਕੁਝ ਕਰਦੇ ਨੇ। ਚਾਹੇ ਇੰਪੈਲਰ ਲਵਾਓ, ਬੁਸ਼ ਲਵਾਓ, ਕੁਛ ਵੀ ਕਰਾਓ, ਸਟਾਰਟਰ ਸਟੂਟਰ ਜੋ ਕੰਮ ਕਰਾਉਣਾ ਤੁਸੀਂ ਬਿਜਲੀ ਦਾ, ਮੋਟਰਾਂ ਦਾ, ਜਿੱਥੇ ਤੱਕ ਮਰਜ਼ੀ। ਤੇ ਬਾਕੀ ਜੋ ਵੀ ਲੈਂਦੇ ਆ ਵੀਰ ਉਹਨਾਂ ਤੋਂ ਸਲਾਹ ਵੀ ਗੱਡੀ ਦਾ ਕੀ ਹਿਸਾਬ ਕਿਤਾਬ ਆ, ਕਿਰਾਏ ਦਾ ਖਰਚਾ ਖੁਰਚਾ ਵੀ, ਜੇ ਚਲੋ ਦੂਰ ਜਾਣਾ, ਉਹ ਵੀ ਉਹ ਤਾਂ ਪੈਣਾ ਹੀ ਆ, ਕਿਉਂਕਿ ਡੀਜ਼ਲ ਕਿਹੜਾ ਇਹ ਦੂਏ ਲੋਟ ਚੱਲਦੀ ਆ, ਪਾਣੀ ਤੇ ਤਾਂ ਚੱਲਦੀ ਨਹੀਂ, ਡੀਜ਼ਲ ਤੇ ਚੱਲਦੀ ਆ। ਜੇ ਦੂਰ ਬਾਟ ਆ ਤਾਂ ਉਹਦਾ ਤਾਂ ਮਾੜਾ ਮੋਟਾ ਕਿਰਾਇਆ ਐਕਸਟਰਾ ਹੋਊਗਾ ਹੀ। ਕਿੱਥੇ ਕੁ ਤੱਕ ਕਿੰਨਾ ਲੈਂਦੇ ਹੋ ਤੁਸੀਂ ਕਿਰਾਇਆ?
ਇਹ ਉਰੇ ਤੱਕ ਦਾ 2500 ਹੁੰਦਾ ਜੀ।
2500 ਰੁਪਈਆ। ਮੰਨ ਲਓ ਇਹ ਸਹੌਲੀ ਤੱਕ ਆਏ ਨੇ, 2500 ਰੁਪਈਆ। ਮੰਨ ਲਓ ਜੇ ਇਦੋਂ ਦੂਰ ਜਾਣਗੇ ਤਾਂ ਹੋਰ ਥੋੜਾ ਮੋਟਾ 500-400 ਰੁਪਈਆ ਵੱਧ ਜੂਗਾ। ਤੇ ਆਪੇ ਮੋਟਰ ਲੈ ਕੇ ਜਾਂਦੇ ਨੇ ਕੱਢ ਕੇ ਤੇ ਆਪੇ ਪਾ ਕੇ ਜਾਣਗੇ। ਦੋ ਆ ਜਾਣ, ਤਿੰਨ ਬੰਦੇ ਆ ਜਾਣ, ਬਸ ਤੁਸੀਂ ਸਿਰਫ ਇਹਨਾਂ ਨੂੰ ਮੋਟਰ ਤੇ ਚਾਹ ਪਾਣੀ, ਜਿਹੜਾ ਟਾਈਮ ਹੈ ਦੁਪਹਿਰ ਦਾ, ਰੋਟੀ ਪਾਣੀ ਜੋ ਹੈ ਉਹ ਕਰਨਾ। ਬਾਕੀ ਬਹੁਤ ਸਾਫ ਸੁਥਰਾ ਕੰਮ ਹੈ। ਕੋਈ 10-15 ਸਾਲ ਹੋ ਗਏ ਆਪਣੇ ਨਾਲ ਜੁੜਿਆਂ ਨੂੰ ਇਹਨਾਂ ਨੂੰ, ਤੇ ਜੱਗੇ ਬਾਈ ਨਾਲ ਜੁੜਿਆਂ ਨੂੰ ਆਪਾਂ ਨੂੰ 40 ਸਾਲ ਹੋ ਗਏ, ਮੈਨੂੰ ਲੱਗਦਾ ਤੀਸਰੀ ਪੀੜ੍ਹੀ ਚੱਲ ਪਈ। ਕਿੰਨਾ ਨੰਬਰ ਆ? ਨੰਬਰ ਬੋਲ।
97810 57475।
ਆਹ ਨੰਬਰ ਤੇ ਤੁਸੀਂ ਕਾਲ ਕਰ ਲੈਣੀ ਆ। ਹਾਂਜੀ।
97819 86241।
ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮੂਹਰੇ ਨੰਬਰ ਲਾ ਵੀ ਦਊਂਗਾ। ਜੇ ਕਿਸੇ ਕਿਸਾਨ ਭਰਾ ਨੇ ਮੋਟਰ ਖੁਲ੍ਹਾਉਣੀ ਹੈ ਜਾਂ ਪਵਾਉਣੀ ਹੈ ਜਾਂ ਇੰਪੈਲਰ ਲਵਾਉਣੇ ਨੇ, ਕੁਛ ਵੀ ਕਰਾਉਣਾ, ਤਾਂ ਜ਼ਰੂਰ ਕਾਲ ਕਰਿਓ ਵੀਰ ਉਹਨਾਂ ਨੂੰ। ਖਨਿਆਣ ਦੇ ਕੋਲ ਚਹਿਲਾਂ ਪਿੰਡ ਆ, ਚਹਿਲਾਂ ਖਨਿਆਣ ਦੇ ਕੋਲ, ਅਮਲੋਹ ਦੇ ਕੋਲ, ਉਧਰਲੇ ਪਾਸੇ ਦਾ ਸਾਰਾ ਹੀ ਕੰਮ ਤਕਰੀਬਨ ਕਰਦੇ ਨੇ ਇਹ। ਕੌਲਗੜ੍ਹ ਬੁੱਗੇ ਤੱਕ, ਜਿੱਥੇ ਤੱਕ ਵੀ ਜਾਂਦੇ ਨੇ ਦੂਰ, ਜਿੰਨੇ ਵੀ ਪਿੰਡ ਨੇ ਉਧਰਲੇ, ਬਹੁਤ ਵੀਰ ਜਾਣਦੇ ਨੇ ਵੀਰਾਂ ਨੂੰ। ਦੋ ਟੋਟੇ ਕੱਢਦੀ ਆ ਮਸ਼ੀਨ ਇਹ, ਆ ਦੇਖੋ, ਤਿੰਨ ਵਾਲੀਆਂ ਵੀ ਆਉਂਦੀਆਂ ਨੇ, ਦੋ ਵਾਲੀ ਆ। ਇੰਜਣ ਚੱਲਦਾ, ਸਿਸਟਮ ਪੂਰਾ ਵਧੀਆ, ਪੂਰਾ ਘੈਂਟ। ਮੋਟਰ ਲੈ ਕੇ ਆਉਣ ਦਾ ਕੋਈ ਚੱਕਰ ਨਹੀਂ, ਲੈ ਕੇ ਜਾਣ ਦਾ ਕੋਈ ਚੱਕਰ ਨਹੀਂ, ਗੱਡੀ 'ਚ ਧਰ ਕੇ ਲੈ ਆਉਂਦੇ ਨੇ। ਆ ਦੇਖੋ, ਕੰਮ ਕਰਕੇ ਹਰ ਸੁਵਿਧਾ ਵੀਰ ਉਹਨਾਂ ਕੋਲ, ਗ੍ਰਾਈਂਡਰ ਗਰੂੰਡਰ ਸਭ ਕੁਝ ਰੱਖਿਆ ਹੋਇਆ ਨਾਲ। ਕੱਲੇ ਮੋਟਰਾਂ ਦਾ ਕੰਮ ਨਹੀਂ, ਨਾਲ ਖੇਤੀ ਦਾ ਕੰਮ ਵੀ ਆ। ਕਿਸਾਨ ਭਰਾ ਨੇ, ਸਭ ਤੋਂ ਵੱਡੀ ਗੱਲ ਇਹ ਆ।
ਆਪਾਂ ਕੱਢ ਲਈ ਤੇ ਹੁਣ ਕਰਦੇ ਹਾਂ ਆਪਾਂ ਚੈੱਕ ਵੀ ਕਿਹੜੀ ਕਿਹੜੀ ਤਾਰ ਬੋਲਦੀ ਕਰਦੀ ਹੈ। ਕੀ ਕਹਿੰਦੀ ਹੈ?
ਨੀਲੀ ਤਾਰ ਬੋਲਦੀ ਨਹੀਂ।
ਨੀਲੀ ਨਹੀਂ ਬੋਲਦੀ?
ਅੱਧੀ ਬੋਲਦੀ ਆ। ਫੁੱਲ ਅਰਥ ਆ।
ਫੁੱਲ ਅਰਥ ਆ। ਕਿਉਂਕਿ ਕਰੰਟ ਤਾਂ ਇਹ ਮਾਰਦੀ ਹੋਈ ਸੀਗੀ, ਓਪਨ ਚਲਾਈ ਗਏ ਆ ਤੇ ਹੁਣ ਇਹ ਸਮਝ ਲਓ ਵੀ ਕੰਮ ਇਹਦਾ ਨਿਬੜ ਲਿਆ। ਜਿਹੜਾ ਕਿਸਾਨ ਭਰਾਵਾਂ ਨਾਲ ਸਾਰਿਆਂ ਨਾਲ ਹੁੰਦਾ, ਉਹ ਆਪਣੇ ਨਾਲ ਹੋ ਗਿਆ ਵੀ ਇਹ ਜਾਣੀ ਸੜ ਗਈ, ਜਿਹੜਾ ਅਸਲ ਗੱਲ ਆ।
ਨਹੀਂ ਥੋੜਾ ਮੈਨੂੰ
ਇਹ ਬਸ ਦਿਲ ਕਿਸਾਨ ਭਰਾਵਾਂ ਦੀ ਹੈ ਵੀ ਜਿਹੜਾ ਇਹ ਝੱਲ ਲੈਂਦੇ ਨੇ, ਹੋਰ ਨਹੀਂ ਕੋਈ ਝੱਲਦਾ, ਤੁਹਾਨੂੰ ਪਤਾ ਹੀ ਹੈ। ਖਾਸੀ ਲੰਬੀ ਆ, ਮੈਂ ਕਹਿੰਦਾ 7 ਫੁੱਟ ਦੀ ਹੋਊਗੀ।
6 ਹੈਗੀ ਆ, 6।
6.5, 7 ਫੁੱਟ ਦੇ ਏੜ ਗੇੜ ਹੈਗੀ ਆ, ਇਹ ਤੋਂ ਲੰਬੀ ਆ। ਤਰੋ ਆ ਦੋਏ ਖਿੱਚਾਂ ਦੇ ਵਿਚਾਲੇ 'ਚ ਹੀ ਜੀਪ ਤੇ ਮੋਟਰ ਕੱਢਣ ਵਾਲੀ ਮਸ਼ੀਨ ਉਰੇ ਜੀ ਕੱਢੀ ਆ ਤੇ ਉਰੇ ਜੀ ਉਹ ਦੁਬਾਰੇ ਕੱਢਣੀ ਆ। ਹੁਣ ਪਹਿਲਾਂ ਬਾਈਕ ਲਾਈ ਆ ਤੇ ਹੁਣ ਚੱਲ ਸੌਖੀ ਨਿਕਲ ਆਊਗੀ ਸਿੱਧੀ, ਔਖੀ ਪਹਿਲਾਂ ਵੀ ਨਹੀਂ ਨਿਕਲੀ। ਮੋਟਰ ਦਿੱਤੀ ਪਾ, ਨਹੀਂ ਆਪਾਂ ਪਰਲੇ ਪਾਸੇ ਜੀ ਕੱਢਣੀ ਤੀ, ਉਧਰ ਮੱਕੀ 'ਚ ਟੁੱਟ ਗਿਆ ਪਾਣੀ ਤੇ ਉਹ ਗਿੱਲੀ ਹੋ ਗਈ ਮੱਕੀ, ਇਸ ਕਰਕੇ ਫਿਰ ਉਰੇ ਜੀ ਕੱਢੀ ਆ। ਆ ਦੋ ਖਿੱਚਾਂ ਨੇ ਦੇਖੋ, ਚਹਿਲਾਂ ਵਾਲੇ ਜਵਾਨ ਦੋਏ। ਜੀ, ਲੱਗਿਆ ਕੱਢਣ। ਆ ਖਿੱਚ, ਉਹ ਸੀਸਾ ਲੱਗੂ ਤੇਰਾ। ਆ ਜਾ, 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 ਆ ਜਾ। ਆ ਜਾ, ਨਿਕਲੇ ਹੀ, ਨਿਕਲੇ ਹੀ, ਨਿਕਲੇ ਹੀ। ਗੋਡਾ ਕੰਮ। ਇੱਧਰੋਂ ਭਰਤ ਪੈ ਰਿਹਾ ਤੇ ਟਰਾਲੀ ਬੈਠ ਗਈ। ਸਵਰਾਜ 735 ਟੋਚਨ ਪਾ ਕੇ ਕੱਢਦੇ ਆ।
ਚੱਲ ਮੂਹਰੇ ਦੇਖ। ਲਓ ਜੀ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਇਹ ਬੈਠ ਗਈ। ਹਾਂ, ਐਂ ਦਬ ਜਾਂਦੀ ਆ ਕਈ ਵਾਰੀ। ਇਹ ਹੈਗਾ ਸੋਨਾਲੀਕਾ 60 ਲਾਡਪੁਰ ਤੂਰਾਂ ਦਾ।